ਤਾਂ ਇਧਰ ਦੰਦਰੀ ਜੀ ਮੈਨੂੰ ਆਪਣੇ ਬਾਪ ਨਾਲ ਗੱਲ ਕਰ ਤੈਨੂੰ ਸੋਦੇ ਨਾ ਮੈਂ ਗੱਲ ਕਰਦੀ ਆਪਣੇ ਬਾਪ ਨਾਲ ਗੱਲ ਕਰ ਇਹ ਨਹੀਂ ਗੱਲਾਂ ਇਹ ਤਾਂ ਤੁਸੀਂ ਰਲੇਓ ਭਰਾ ਸਾਰੇ ਇੱਕ ਦੂਜੇ ਨਾਲ ਉਹ ਬਾਪ ਆਪਣੇ ਨਾਲ ਗੱਲ ਕਰ ਜਾਦੂ ਆਹ ਅਰੀਏ ਮਾਦਾ ਬੰਦੋ ਬੰਨਿਆ ਜਾ ਰਿਹਾ ਮਦਦੀ ਹੁੰਦਾ ਨਾ ਇਹੋ ਘੜਾ ਪੈਣ ਭਰਾ ਕੋ ਨੰਬਰ ਤੇ ਪਿਓ ਦਾ ਨੰਬਰ ਹੀ ਆ ਲੈ ਜੀ ਜੇ ਜੇ ਸੱਤੇ ਵੀ ਆਇਆ ਕਰ ਲੈ ਜੀ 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 ਹਾਂ ਹਾਂ ਜੀ ਭਾਈ ਸਾਹਿਬ ਕੌਣ ਬੋਲਦੇ ਹੋ ਵਧੀਆ ਵਧੀਆ ਠੀਕ ਹੈ ਜੀ ਇਹ ਦੱਸਿਆ ਨਹੀਂ ਇਹਨੇ ਕੁਝ ਵੀ ਨਹੀਂ ਜੇ ਫਿਰ ਇਹਨਾਂ ਨੇ ਦੱਸਿਆ ਨਹੀਂਗਾ ਤੇ ਇਹਨਾਂ ਨੇ ਫਿਰ ਮਤਕੀ ਲੈਣੀ ਤੁਹਾਡੇ ਕੋਲ ਇਹ ਤੁਹਾਨੂੰ ਦੱਸਿਆ ਨਹੀਂ ਵੀ ਕੀ ਕੀਤਾ ਹੈ ਸਪੈਸ਼ਲ ਇਲਾਕਾ ਸਪੈਸ਼ਲ ਨਾਕਾਬੰਦੀ ਕੀਤੀ ਸੀ ਕਨੂਆ ਰੋਡ ਤੇ ਆ ਸਿੰਬਲ ਚੌਕ ਲਾ ਕੇ ਤੇ ਗੱਡੀ ਆਈ ਦਿੱਲੀ ਨੰਬਰ ਇਹਨੂੰ ਰੋਕਿਆ ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਅੱਗੇ ਵੀ ਲਾਈਆਂ ਆ ਗੱਡੀਆਂ ਨਾਲ ਲਈ ਭਜਾ ਦਾ ਅਗਲੇ ਨਾਕੇ ਤੇ ਮੈਸੇਜ ਕੀਤਾ ਉਹਨਾਂ ਨੇ ਹਸਪਤਾਲੋਂ ਵੀ ਭਢਾਲੀ ਤੇ ਧਾਨੀ ਰੰਮੀ ਉਹ ਵੀ ਫਿਰ ਫੜੇਗੇ ਅੱਗੋਂ ਜਾ ਕੇ ਫਿਰ ਮਿਲਦੇ ਹਾਂ ਅਜ ਤੱਕ ਸ਼ਹਿਰ ਘੁੰਮ ਕੰਮ ਕੇ ਗਲਤੀ ਯਾਰਾ ਵੇਖੋ ਸਮਾ ਭਾਜੀ ਵੇਖੋ ਅਸੀਂ ਸਾਡਾ ਇਹਨਾਂ ਨਾਲ ਕੋਈ ਵੈਰ-ਰੋਗ ਨਹੀਂ ਚਾਹਨੇ ਆਂ ਵੀ ਬੱਚੇ ਬੱਚੇ ਰਹਿਣ ਵੇਖੋ ਜਿਤਨਾ ਦਾ ਮਾਹੌਲ ਚੱਲਦਾ ਕਈਆਂ ਥਾਵਾਂ ਦੇ ਇਸ ਤਰ੍ਹਾਂ ਮਤਲਬ ਫਾਇਰਿੰਗ ਵੀ ਹੋਈ ਹੈ ਵੀ ਜਦੋਂ ਗੱਡੀ ਇਹ ਤਾਂ ਅੰਦੀ ਨਹੀਂ ਕਿ ਕੋਈ ਵੀ ਸ਼ਹਿਰ ਨਾ ਹੋ ਜਾਵੇ ਘੁੰਮੋ ਨਾ ਸਾਡੇ ਇਲਾਕੇ ਘੁੰਮਣਾ ਉਹਦਾ ਲੁਕੇਸ਼ਨ ਉਹ ਤੋਂ ਜਿਹੜਾ ਕੋਲਾ ਹੈ ਆਪਣੇ 그러니까 독하게 다 봤다. 그 누구보다도 내가 다 쳐놓았어. 그걸 다. 어디까지야? 어디까지? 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 어디 ਉਹ ਪੰਜ ਬੰਦਾਂ ਦੀ ਇੱਕ ਸਲਾਹ ਹੁੰਦੀ ਆ ਕੋਈ ਸਮਾਂ ਲੱਗਦਾ ਹੱਥ ਦਿੱਤਾ ਕਦੀ ਰੋਕਣ ਦੀ ਬਜਾਏ ਕਿੰਨੇ ਕਿੰਨੇ ਆਵਾਜ਼ ਮਾਰੀ ਤੇ ਭਜਾ ਦਿੱਤਾ ਉਹ ਗੱਲ ਅੱਗੇ ਕਿਦਰ ਸਮਝ ਨਹੀਂ ਕੱਸੀ ਹੋ ਜਾਂਦਾ ਉਸ ਤੋਂ ਜਿਆਦਾ ਲੱਗਿਆ ਉਹ ਨਾਕੇ ਦੇ ਵਿੱਚ ਜਿਹਨਾਂ ਨੇ ਉਹ ਨਾਕੇ ਸੀ ਤੈਨੂੰ ਅੱਗੇ ਹੰਦ ਲਾ ਤਾ ਤੂੰ ਵੀ ਜਾਨੀ ਉਸ ਤੋਂ ਬਰਾਹੇ ਕਿ ਇਹਨੂੰ ਮਾਰ ਦਿੰਦੇ ਕਿ ਇਹਦਾ ਬੱਚਾ ਮਾਰ ਲਓ ਕੋਈ ਸ਼ਹਿਰ ਆਈ ਗਈ ਦਲਤੀ ਗੱਲਾਂ ਨੇ ਇਹ ਜਿਹੜੀਆਂ ਗੱਲਾਂ ਨੇ ਵੀ ਆਪਾਂ ਬਚਨ ਨੂੰ ਤੇ ਮੋਹਾਂ ਜੁਰਨੇ ਵੀ ਬੱਚੇ ਹੋ ਜੇ ਤੁਹਾ ਦਿਮਾਗ 'ਚ ਉਹਨੇ ਤਾਂ ਰੋਜ਼ ਇੰਨੀ ਕਿਰਪਾ ਕੀਤੀ ਵੀ ਤੁਹਾਨੂੰ ਗੱਡੀਆਂ ਲੈ ਕੇ ਦਿੱਤੀਆਂ ਨੇ ਸਾਡੇ ਵਜ੍ਹਾ ਨਾਲ ਸਾਈਕਲ ਨਹੀਂ ਮਿਲਦਾ ਹੁੰਦਾ ਇੱਕ ਸਾਈਕਲ ਹੁੰਦਾ ਵੀ ਵਾਰੀ ਨਾ ਚਾਹੀਦਾ ਐ ਵੀ ਉਹ ਆਏਗਾ ਤਾਂ ਦੂਜੀ ਵਾਰੀ ਹੋਣੀ ਐ ਤੇ ਤੁਹਾਡੇ ਤੇ ਜਿਵੇਂ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਤੇ ਤੁਸੀਂ ਕਿਉਂ ਇਸ ਤਰ੍ਹਾਂ ਦਾ ਕੰਮ ਕਰਦੇ ਹੋ ਹੁਣੋ ਵੇਖੋ ਤੇਈ ਤਰ੍ਹਾਂ ਦੇ ਸਮਾਜ ਸੇਵੀ ਬੰਦੇ ਕਰਦੇ ਆ ਮਗਰੋਂ ਕੋਈ ਸ਼ੂਟ ਕਰਦੇ ਤਾਂ ਕੋਈ ਮਾਰਦਾ ਤਾਂ ਸੋਚਦੇ ਜਦੋਂ ਸਾਰੇ ਕੰਮ ਚੱਲਣ ਲੱਗਦੇ ਆ हम ये थोड़ा भी तुम काले शीशे लाए ने अगले बन्ने बन भी ब्लैक की है पिछले भी की हम दस बनती चला तो गुटी चली गई हम गागज तो है जे कोल कागज है तोन करेगा जो नहीं काज है तो फिर तुम गंट्रॉल करनी पड़ेगी ना ना मैं देखो मैं तो ना गलत कोई नहीं कर ਮਾਂ ਜੋ ਮੇਰੀ ਜ਼ਿੰਮੇਵਾਰੀ ਆ ਸਾਡੇ ਉਸਦੇ ਬਡੇ ਬਡੇ ਅਸਰ ਬੈਠੇ ਨੇ ਸਾਡੇ ਅੱਗੇ ਅੱਜ ਨਹੀਂ ਕੋਈ ਉਹ ਬਿਨਾਂ ਕਿਸਮ ਦਾ ਸਤ ਗਲਤੀ ਥੋੜੀ ਕੀਤੀ ਤੁਹਾਨੂੰ ਮਾਫ ਕਰਦੇ ਆ ਆ ਪੰਜ ਫੋਨ ਨੇ ਤੁਹਾਡੇ ਪੰਜੇ ਮੇਰੇ ਕੋਲ ਨੇ ਪੰਜੇ ਸਾਡੇ ਹਵਾਲੇ ਕਰਦੇ ਆ ਸਾਡੀ ਕੋਈ ਚੀਜ਼ ਨਹੀਂ ਰੱਖਦੇ ਰੱਖ ਵਿੱਚ ਐ ਨਹੀਂ ਬੜਾ ਜੀਦਾ ਰੱਬ ਨੇ ਪਰ ਤੁਸੀਂ ਜਿਹੜਾ ਕੰਮ ਕੀਤਾ ਗਲਤ ਅਸੀਂ ਕੀਤਾ ਅਗਲੇ ਬੰਨਿਓ ਤੁਸੀਂ ਗਾਲੀ ਕੱਢੀ ਸੀ ਸਾਡੀ ਬਹੁਤ ਚੰਗੀ ਗੱਲ ਦੱਸੋ ਡਰਾਈਵਰ ਸਾਹਿਬ ਆਪਣੇ ਬਾਪੂ ਨੂੰ ਦੱਸੋ ਫੋਨ ਕਰਕੇ ਕਿ ਇਹ ਆ ਕੰਮ ਕੀਤਾ ਜੋਤਾ ਦੇ ਬਾਅਦ ਜਾਣਦੇ ਦੇ ਹਿਸਾਬ ਨਾਲ ਠੀਕ ਆ ਸਲਾਮ ਆਕਰੂ ਹੋਣਾ ਜਿਹੜਾ ਆਹ ਫੋਨ ਕਿਨੇ ਆਹ ਕਿਦਾਂ ਆ ਕਿਤੇ ਆ ਆ ਨਾ ਆਪਣੇ ਬਾਬੂ ਦਾ ਉਹ ਆਪਣੇ ਦਾ ਉਹ ਆਪਣੇ ਦਾ ਇਹ ਮਨਜਿੰਦਰ ਸਾਰਿਆਂ ਦਾ ਬਾਰੀ ਦਾ ਫੜੋ ਗੱਡੀ ਪਾਉਣ ਕਰੋ ਗੱਡੀ ਕਾਰ ਆ ਰਹੀ ਹੈ ਸਾਡੀ ਹੋਏਗੀ ਜੇ ਨਾਗੀ ਸਰਦਰ ਸਿੰਘ ਜੀ ਟ੍ਰਾਫਿਕ ਪੰਜਾਬ ਬਟਾਲਾ ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ ਕਾਨੂੰਨ ਰੋਡ ਤੇ ਸ਼ਾਸਤਰੀ ਨਗਰ ਮੋੜ ਤੇ ਉਹ ਗੱਡੀ ਹੈ ਕਾਈ ਦਿੱਲੀ ਨੰਬਰ ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ ਸਾਰੇ ਬੰਦੇ ਛੜਕਦੇ ਖਲੋਤਿਆਂ ਨੂੰ ਇਸ਼ਾਰਾ ਤਾਂ ਉਹਨੇ ਗੱਡੀ ਭਜਾ ਲਈ ਆ ਗੱਡੀ ਭਜਾ ਲਈ ਤੋਂ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਦੇ ਸਾਰਿਆਂ ਦੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਉਹਨੂੰ ਸ਼ਰਧ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬੰਦਗੀ ਕਾਰਵਾਈ ਕਰਤੀ ਹੈ ਕੀ ਕਾਰਵਾਈ ਗੱਡੀ ਇੰਪਾਉਂਡ ਕਰਤੀ ਹੈ ਜੀ ਪਤਾ ਲੱਗਾ ਜੀ ਇਹ ਪੁਲਿਸ ਨੂੰ ਹੀ ਮਾੜਾ ਆਉਂਦੇ ਨੇ ਤੇ ਵੜ ਜਾਂਦੇ ਫਿਰ ਪੁਲਿਸ ਵਾਲੀ ਆਉਂਦੇ ਨੇ ਆਏ ਨੇ ਫੋਨ ਪਰ ਉਹਨਾਂ ਨੂੰ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤਾਂ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ ਕਿਸੇ ਨੇ ਹਾਂ ਵੀ ਨਹੀਂ ਭਰੀ ਇਹਨਾਂ ਦੀ ਬੱਸ ਗੱਡੀ ਫਿਲਹਾਲ ਇਹਨੂੰ ਦੇਹਾਂ ਜੀ ਕਰਨਾ ਜੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤੇ ਚਲਾਨ ਕਰ ਦੇਵਾਂਗੇ ਤੇ ਹੋਰ ਦਾ ਚਲਾਨ ਕੀਤਾ ਭਾਰੀ ਜੁਰਮਾਨਾ ਹੋਏਗਾ ਇਹਨਾਂ ਨੂੰ ਪਤਾ ਲੱਗੇਗਾ ਵੀ ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ ਗੱਲ ਦੀ ਬੜੀ ਹਰਾਨੀ ਹੈ ਕਿ ਜਿੱਤਰਾ ਜਿੱਤਰਾ ਤੁਸੀਂ ਉਹਨਾਂ ਕੋਲ ਉਹਨਾਂ ਦੇ ਮਾਪਿਆਂ ਨਾਲ ਗੱਲ ਕਰਨੀ ਚਾਹੀਦੀ ਉਹ ਕਰਾਈ ਨਹੀਂ ਲਈ ਕਰਾਉਣਗੇ ਤੇ ਜਾਨ ਛੱਡਾਂਗੇ ਜੀ ਗੱਲ ਇਹਨਾਂ ਦੇ ਮਾਪੇ ਮਾਪੇ ਤੱਕ ਗੱਲ ਇਹਨਾਂ ਦੀ ਪੂਰੇ ਧਿਆਨ ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆ ਤੁਹਾਡੇ ਬੱਚੇ ਸ਼ਹਿਰ ਜਾਣ ਕੇ ਦੇ ਆ ਕੰਮ ਕਰਨ ਫਿਰ ਮਾਪੇ ਉਹਨੂੰ ਤੇ ਪਤਾ ਨਹੀਂ ਮਾਪੇ ਉਹਦੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਇਹ ਨਾ ਕੋਈ ਦੱਸਦੇ ਆ ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ ਤੇ ਮਾਪੇ ਨੂੰ ਪਤਾ ਕੋਈ ਨਹੀਂ ਵੀ ਮਾਪੇ ਉਹਦੇ ਧਿਆਨ ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ ਚ ਆ ਕੇ